ਤੇ ਨਿੱਜੀ ਸਕੂਲ ਦੀਆਂ ਬੱਸਾਂ ਅਤੇ ਆਟੋ ਬਾਊਂਡ ਹੋ ਚੁੱਕੇ ਨੇ। ਬੱਸਾਂ ਤੇ ਆਟੋ ਦੀ ਖਰਾਬ ਕੰਡੀਸ਼ਨ ਹੋਣ ਦੇ ਕਾਰਨ ਐਕਸ਼ਨ Tarntaran ਦੇ ਡੀਸੀ ਜਿਹੜਾ ਹੈ, ਡੀਸੀ ਤੇ ਐਸਐਸਪੀ ਦੇ ਵੱਲੋਂ ਇਹ ਸਖਤ ਹਦਾਇਤ ਜਿਹੜੀ ਹੈ ਦਿੱਤੀ ਗਈ ਹੈ।
ਹਾਂਜੀ।
ਜਿਹੜੀ ਕਿੱਥੇ ਹੈਗੀ ਆ?
ਯਾਰ, ਚਲਾਨ ਕਟਾ ਲੈਣਾ ਸੀ।
ਅੱਛਾ।
ਚਲਾਨ ਕਟਾ ਲੈਣਾ ਬਸ।
ਅੱਛਾ ਜੀ, ਚਲਾਨ ਕਟਾਤਾ ਵਾ, ਫਸਟ ਏਡ ਨਹੀਂ ਹੈਗੀ, ਉਹ ਕਹਿ ਵੀ ਰਹੇ ਨੇ। ਔਰ ਆ ਵੇਖ ਲਓ ਕਿ ਸਾਫ਼ ਨਜ਼ਰ ਆ ਰਿਹਾ ਵਾ। ਇਹ ਦੇਖੋ ਕਿ ਜਿਹੜੀ ਬੱਸ ਦੀ ਹਾਲਾਤ ਨੇ, ਕਿੰਨ- ਕਿਸ ਤਰ੍ਹਾਂ ਦੇ ਹਾਲਾਤ ਹੈਗੇ। ਸਰ, ਸਾਈਡ ਤੇ ਥੋੜਾ ਜਿਹਾ ਆ ਬੱਸ ਦੇ ਹਾਲਾਤ ਦੇਖ ਸਕਦੇ ਜੋ, ਕੋਈ ਰੰਗ ਵੀ ਆ ਦੇਖ ਸਕਦੇ ਜੋ ਕੀ ਹਾਲਾਤ ਬਣੇ ਹੋਏ ਨੇ। ਫਸਟ ਏਡ ਬਾਕਸ ਇੱਧਰ ਵੀ ਨਹੀਂ ਹੈਗੀ ਔਰ ਇਹ ਚਲਾਨ ਕੀਤੇ ਜਾ ਰਹੇ ਨੇ। ਔਰ ਸਕੂਲ ਜਿਹੜਾ ਵਾ ਕਹਿੰਦੇ ਕਿ ਸੈਂਟ ਫ੍ਰਾਂਸਿਸ ਸਕੂਲ ਆ ਔਰ ਇਹਨਾਂ ਦੇ ਹਾਲਾਤ ਵੇਖੋ ਕਿਸ ਤਰ੍ਹਾਂ ਹੈਗਾ ਵਾ। ਇਹ ਦੇਖੋ, ਇਹਨਾਂ ਦੇ ਅੱਜ ਜਿਹੜੇ ਚਲਾਨ ਆ ਉਹ ਕੀਤੇ ਜਾ ਰਹੇ ਨੇ। ਇਹ ਗੱਡੀਆਂ ਬੱਸਾਂ ਨੇ ਜਿਨ੍ਹਾਂ ਵਿੱਚ ਬੱਚੇ ਬਿਠਾਏ ਗਏ ਨੇ ਔਰ ਚਾਹੀਦਾ ਹੈ ਪੇਰੈਂਟਸ ਨੂੰ ਪੂਰਾ ਖਿਆਲ ਰੱਖਿਆ ਜਾਵੇ, ਨਹੀਂ ਤਾਂ ਤੁਹਾਡੇ ਬੱਚਿਆਂ ਲਈ ਬਹੁਤ ਵੱਡੀ ਮੁਸ਼ਕਲ ਜਿਹੜੀ ਆਏਗੀ। ਔਰ ਅਫਸਰ ਵੱਲੋਂ ਲਗਾਤਾਰ ਇਹ ਚੀਜ਼ ਜਿਹੜਾ ਚੈਕਿੰਗ ਅਭਿਆਨ ਜਾਰੀ ਰਹੇਗਾ। Vijay Kumar, India News Punjab, Tarntaran.
ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਆਦਰ ਦੇ ਹੁਕਮਾਂ ਦੇ ਨਾਲ ਡੇਲੀ ਸਾਡੀ ਚੈਕਿੰਗ ਜਿਹੜੀ ਸਕੂਲਾਂ ਦੀ ਉਹ ਚੱਲਦੀ ਰਹੀ ਆ। ਅੱਜ ਸਾਡੇ ਨਾਲ ਬਾਲ ਸੁਰੱਖਿਆ ਵਿਭਾਗ ਤੋਂ ਸ਼੍ਰੀ ਰਜੇਸ਼ ਕੁਮਾਰ ਜੀ ਆਏ ਤੇ ਸੈਂਟ ਪਲਾਸ ਸਕੂਲ ਦੀ ਜਿਹੜੀ ਆ ਇਹ ਚੈਕਿੰਗ ਕੀਤੀ ਆ, ਜਿਹਦੇ ਵਿੱਚ ਦਸ ਚਲਾਨ ਓਵਰਲੋਡ ਬੱਚਿਆਂ ਦੇ ਕੀਤੇ ਗਏ।
ਇਹ ਸਰ ਕਿਸ ਤਰ੍ਹਾਂ ਲੱਗ ਰਿਹਾ ਕਿ ਇਹਨਾਂ ਕੋਲ ਕੋਈ ਕਾਗਜ਼ ਜਾਂ ਕੀ ਚੀਜ਼ਾਂ ਪੂਰੀਆਂ ਨਹੀਂ ਮਿਲਦੀਆਂ?
ਕਾਗਜ਼ ਅੱਗੇ ਨਾਲੋਂ ਕਾਫੀ ਪੂਰੇ ਕਰ ਚੁੱਕੇ ਆ ਇਹ। ਇਹਨਾਂ ਦੇ ਸੈਮੀਨਾਰ ਲਾ ਕੇ ਸਕੂਲ ਦੇ ਵਿੱਚ ਡਰਾਈਵਰਾਂ ਨੂੰ ਜਿਹੜਾ ਜਾਗਰੂਕ ਪਹਿਲਾਂ ਹੀ ਕੀਤਾ ਜਾ ਚੁੱਕਾ। ਪਹਿਲਾਂ ਵੀ ਇਹਨਾਂ ਦੇ ਚਲਾਨ ਕੀਤੇ ਗਏ ਸੀ। ਅੱਗੇ ਨਾਲੋਂ ਕਾਫੀ ਇਹਨਾਂ ਨੇ ਜਿਹੜਾ ਆਪਣੇ ਕਮੀਆਂ ਦੂਰ ਕੀਤੀਆਂ ਤੇ ਅੱਜ ਚਲਾਨ ਕੀਤੇ ਗਏ। ਅੱਗੇ ਤੋਂ ਫਿਰ ਜਿਹੜੇ ਜੇ ਨਾ ਪੇਪਰ ਪੂਰੇ ਕਰਨਗੇ ਤੇ ਦੁਬਾਰਾ ਫਿਰ ਇਹਨਾਂ ਦੇ ਚਲਾਨ ਕੀਤੇ ਜਾਣਗੇ।
ਇਹ ਸਰ ਕੰਟੀਨਿਊ ਚੈਕਿੰਗ ਰਹੇਗੀ?